ਭਾਰਤੀ ਕਿਸਾਨ ਜੁਨੀਆ ਨੇਕਤਾ ਉਗਰਾਹਾਂ ਨੂੰ ਵੱਡਾ ਝਟਕਾ ਲੱਗਿਆ ਹੈ ਮਹਿਲਾ ਬਲਾਕ ਆਗੂਆਂ ਤੇ ਪਿੰਡਕਾਈ ਆਗੂਆਂ ਨੇ ਸਮੂਹਿਕ ਅਸਤੀਫਾ ਦਿੱਤਾ ਹੈ ਇਹ ਮਹਿਲਾ ਆਗੂ ਦਿੱਲੀ ਮੋਰਚੇ ਤੋਂ ਲਗਾਤਾਰ ਉਗਰਾਹਨ ਦੇ ਨਾਲ ਜੁੜੇ ਹੋਏ ਸਨ ਜੁਨੀਆਨ ਅਤੇ ਆਗੂਆਂ ਦਾ ਔਰਤਾਂ ਪ੍ਰਤੀ ਵਤੀਰਾ ਸਹੀ ਨਾ ਹੋਣ ਦੇ ਦੋਸ਼ ਲਾਇਏ ਗਏ ਨੇ ਮਹਿਲਾ ਆਗੂਆਂ ਨੇ ਭਾਰਤੀ ਕਿਸਾਨ ਜੁਨੇ ਨੇਕਤਾ ਉਗਰਾਹਾਂ ਦੇ ਆਗੂਆਂ ਉੱਤੇ ਹੋਰ ਵੀ ਕਈ ਵੱਡੇ ਸਵਾਲ ਚੁੱਕੇ ਨੇ ਲਹਿਰਾ ਗਾਗਾ ਦੇ ਪਿੰਡ ਲਹਿਲ ਕਲਾਂ ਦੇ ਭਾਰਤੀ ਕਿਸਾਨ ਜੁਨੇਕਤਾ ਉਗਰਾਹਾਂ ਦੀ ਬਲਾਕ ਆਗੂ ਜਸਵੀਰ ਕੌਰ ਲਹਿਰ ਕਲਾਂ ਨੇ ਬਲਜੀਤ ਕੌਰ ਸਮੇਤ ਦਰਜਨਾਂ ਦੀ ਗਿਣਤੀ ਵਿੱਚ ਮਹਿਲਾ ਆਗੂਆਂ ਨੇ ਸਮੂਹ ਕਸਫ਼ੀਫਾ ਦਿੰਦਿਆ ਜੁਨੀਅਨ ਦੇ ਆਗੂਆਂ ਦਾ ਬਤਿਹਰਾ ਔਰਤਾਂ ਪ੍ਰਤੀ ਸਹੀ ਨਾ ਹੋਣ ਦੇ ਦੋਸ਼ ਲਾਇਨੇ ਇੱਕ ਵੱਡੀ ਜਥੇਵੰਦੀ ਜੋਗਿੰਦਰ ਉਗਰਾਹਾਂ ਦੀ ਇਹ ਜਥੇਵੰਦੀ ਹੈ ਭਾਰਤੀ ਕਿਸਾਨ ਦੁਨੀਆ ਨਗਰਾਂ ਜਿਸ ਦੇ ਵਿੱਚ ਵੱਡੀ ਗਿਣਤੀ ਮਹਿਲਾਵਾਂ ਦੀ ਆ ਪਰ ਕੀ ਉੱਥੇ ਮਹਿਲਾ ਸੁਰੱਖਿਅਤ ਨਹੀਂ ਸੀ ਇਸ ਦੇ ਨਾਲ ਉਗਰਾਹਾਂ ਜਥੇਵੰਦੀ ਨੂੰ ਮਿਲਿਆ ਹੈ ਕਿਉਂਕਿ ਮਹਿਲਾਵਾਂ ਨੇ ਹੀ ਸਾਥ ਇਸ ਜਥੇਵੰਦੀ ਦਾ ਛੱਡ ਦਿੱਤਾ ਹੈ ਚੁੱਪੀ ਮੇਰੇ ਨਾਮ ਪਰਮਜੀਤ ਕੌਰ ਜੀ ਪਿੰਡ ਡੇਲਕਰਾਂ ਪਿੰਡ ਦੀ ਕਾਈ ਦੀ ਪ੍ਰਧਾਨ ਹੈ ਜੀ ਅਗਰ ਆਹ ਜਥੇਵੰਦੀ ਅਗਰ ਆਹ ਜਥੇਵੰਦੀ ਜੀ ਕੰਮ ਕਰਦੇ ਸੀ ਜੀ ਅਸੀਂ ਉਹਨਾਂ ਨੂੰ ਅਸਤੀਫਾ ਦੇ ਚੁੱਕੇ ਹਾਂ ਜੀ ਅਸੀਂ ਕੀ ਕਾਰਨ ਹੈ ਅਸਤੀਫਾ ਦੇਣ ਦਾ ਅਸਤੀਫਾ ਜੀ ਕਈ ਆਗੂ ਦੇ ਬਤਾਰੇ ਨਹੀਂ ਸਹੀ ਸੀ ਜੀ ਸਾਡੀ ਕੋਈ ਗੱਲ ਸੁਣੀ ਨਹੀਂ ਜਾਂਦੀ ਸੀ ਜੇ ਅਸੀਂ ਕੋਈ ਨਹੀਂ ਗੱਲ ਰੱਖਦੇ ਆ ਸਾਨੂੰ ਪਿੰਡ ਚ ਕੋਈ ਵੀ ਗੱਲ ਕਹਿੰਦਾ ਇਹ ਕੁੱਲ ਸਾਡੀ ਕੋਈ ਸੁਣਦੇ ਨਹੀਂ ਤੇ ਆਉਂਦਾ ਪਤਾ ਨਹੀਂ ਤਾਂ ਗਾਹਾਂ ਤੱਕ ਬਲਾਕ ਤੱਕ ਪਹੁੰਚਾਉਂਦੇ ਨਹੀਂ ਸੀ ਪਤਾ ਨਹੀਂ ਆਪਦੇ ਲਵੀ ਰੱਖ ਲੈਂਦੇ ਸੀ ਉਸ ਕਰਕੇ ਅਸੀਂ ਤੰਗ ਆ ਕੇ ਨਾ ਤੋ ਅਸਤੀਫਾ ਦੇਤਾ ਜੀ ਤਰ੍ਹਾਂ ਦਾ ਜਿਹੜਾ ਬਤੀਰਾ ਸੀਗਾ ਜਿਹੜਾ ਤੁਸੀਂ ਇਲਜ਼ਾਮ ਲਾ ਰਹੇ ਹੋ ਬਤੀਰਾ ਵਿੱਚ ਇੱਕ ਹੈ ਜਿਆ ਬੰਦੇ ਨੇ ਜੀ ਬਸ ਅਸੀਂ ਕਹਿ ਨਹੀਂ ਸਕਦੇ ਕਿ ਕਿਉਂਕਿ ਵਿੱਚ ਬਤੀ ਪਹਿਣ ਦਾ ਨੌ ਆ ਜਾਂਦਾ ਜੀ ਇਸ ਲਈ ਆਪਾਂ ਦੇ ਸੰਝੀ ਆਪਾਂ ਸਾਰੇ ਬਿਓ ਸੀ ਜਾਗਰੂਕ ਕਰ ਨਹੀਂ ਸਕਦੇ ਹੈਗੇ ਇਸ ਤੇ ਬੀਐਸਐਲ ਵਰਤੇ ਬਤੀ ਰਸਾਇਨੀ ਤੇ ਫਿਰ ਅਸੀਂ ਜੋ ਉਹ ਬੰਦੇ ਦੇ ਸੀ ਲਵੇ ਖੜਦੇ ਆ ਕੰਮ ਕਰਦੇ ਆ ਕਰਾਂ ਜਿੱਥੇ ਬੰਦੀ ਚ ਅਗਲਾ ਕਦੋਂ ਇਹ ਵੀ ਲੇਡੀ ਜਹੀ ਨਹੀਂ ਮਿਲੀ ਸਾਲ ਤੋਂ ਅਸੀਂ ਘਰੇ ਬੈਠੇ ਸਾਨੂੰ ਕਿਸੇ ਆਗੂ ਨੇ ਨਹੀਂ ਬਚਿਆ ਵੀ ਤੁਸੀਂ ਕਾਸ ਤੋਂ ਘਰੇ ਬੈਠੇ ਹੋ ਉਲਟਾ ਸਾਡੇ ਤੇ ਹੁਣ ਇਲਜ਼ਾਮ ਲਾਉਂਦੇ ਨੇ ਜੀ ਜੇ ਅਸੀਂ ਅਸਤੀਫਾ ਦੇਤਾ ਅਸਤੀਫਾ ਹੀ ਲਿਖਿਆ ਜੀ ਸੀ ਹੋਰ ਤਾਂ ਕੁਝ ਲਿਖਿਆ ਨਹੀਂ ਫਿਰ ਸਾਡੇ ਤੇ ਇਲਜ਼ਾਮ ਲਾਤੇ ਤੇ ਰਾਮਚੰਦ ਚੋਟੀਆਂ ਤਾਂ ਕਹਿੰਦਾ ਬਹੁਤ ਬਗਦਦ ਰਿਆ ਸੀ ਕਹਿੰਨੇ ਜੀ ਸੁਜੀ ਹੋ ਜਥੇਬੰਦੀ ਜਥੇਬੰਦੀ ਬਹੁਤ ਵਧੀਆ ਜਥੇਬੰਦੀ ਨਹੀਂ ਜੀ ਮਾੜੀ ਹੈਗੀ ਜੇ ਇੱਕ ਬੰਦਾ ਮਾਰਿਆ ਫਿਰ ਉਹ ਸਾਰਿਆਂ ਨੂੰ ਮਾਰੇ ਕਰ ਦ ਕਹਿੰਦਾ ਵਗਦਾ ਦਰਿਆ ਜੇ ਕਦੀ ਬਾਲਟੀ ਨਿਕਲ ਜੂਗੀ ਭੈਣਾਂ ਨੂੰ ਬਾਲਟੀਆਂ ਦੱਸਿਆ ਜਾਂਦਾ ਹੁਣ ਅਸੀਂ ਬਾਲਟੀਆਂ ਹੋ ਗਏ ਵੀਰੇ ਬਹੁਤ ਕੰਮ ਕਰਿਆ ਛੜਕਾਂ ਤੇ ਬੈਠੇ ਰੋੜਿਆਂ ਤੇ ਬੈਠੇ ਅਸੀਂ ਤੱਤੇ ਉੱਪਰੋਂ ਧੁੱਪ ਹੁੰਦੀ ਵੀਰੇ ਥੱਲੇ ਤੱਤੇ ਰੋੜੇ ਹੁੰਦੇ ਜਦ ਗੱਡੀ ਦੀ ਲਾਈਨ ਤੇ ਵਹਿੰਦੇ ਅਸੀਂ 200 2 ਮਹੀਨਿਆਂ ਦੀ ਪੋਪੋਤੀ ਦੀ ਵੀਰੇ ਮੇਰੀ ਕੰਨ ਤੇ ਮੋਬਾਈਲ ਹੁੰਦਾ ਰੋਟੀ ਪਕਾਉਂਦੀ ਗੋਦੀ ਚ ਪੋਤੀ ਹੁੰਦੀ ਭੈਣਾਂ ਨੂੰ ਮੈਂ ਫੋਨ ਕਰਦੀ ਫਿਰ ਮੈਂ ਬਲਜੀਤ ਨੂੰ ਘਰ ਘਰ ਭੇਜਦੀ ਬਲਜੀਤ ਘਰ ਘਰ ਕਹਿ ਕੇ ਆ ਮੈਂ ਫੋਨ ਕਰਕੇ ਸਾਡੀ ਤਾਂ 70 80 ਬੁੜੀਆਂ ਇਕੱਠੀਆਂ ਕਰਦੇ ਵੀਰੇ ਅਸੀਂ ਲੈ ਕੇ ਜਾਂਦੀਆਂ ਕਿੰਨੇ ਟਾਈਮ ਤੋਂ ਜੁੜੇ ਹੋਏ ਸੀ ਤੁਸੀਂ ਅਸੀਂ ਜੁੜੇ ਤੇ ਵੀ ਜਦੋਂ ਅਸੀਂ ਦਿੱਲੀ ਸੰਘਰਸ਼ ਚੱਲ ਰਹੀ ਆਤੀ ਮੈਂ ਤਾਂ ਉਹ ਦੋਤੇ ਜੁੜੀ ਹੋਈ ਸੀਗੀ ਇਹਨਾਂ ਨਾਲ ਦਿੱਲੀ ਵੀ ਜਾ ਕੇ ਆਏ ਵੀਰੇ ਸੇ ਹਫ਼ਤਾ ਹਫ਼ਤਾ ਲਾ ਕੇ ਆਇਆ ਦਿੱਲੀ ਵੀ ਫਿਰ ਇੱਥੇ ਜਿਹੜੇ ਧੰਨੇ ਲੱਗੇ ਸੀ ਲੰਬੇ ਮੌਸਮ ਲੰਬੇ ਸਾਰਾ ਦਿਨ ਜਾਂਦੇ ਬਈ ਇੱਥੇ ਜਾਂਦੇ ਰੋਜ਼ ਰੋਜ਼ ਰੋਜ਼ਾਨਾ ਇਹ ਪੰਛੋਟੀ ਲੈ ਜਾਂਦੇ ਰਹੇ ਅਸੀਂ ਤੇ ਬਾਕੀ ਫਿਰ ਇਹ ਬਹਾਦਰ ਸਿੰਘ ਕਹਿੰਦਾ ਕਹਿੰਦਾ ਵੀ ਇਹਨਾਂ ਦੀ ਸਾਡੇ ਨਾਲ ਲੜਾਈ ਹੋ ਗਈ ਵੀਰੇ ਬੇਟਿਆਂ ਦੀ ਹੁੰਦਿਆਂ ਰਹਿੰਦੇ ਨੇ ਪਿੰਡ ਚ ਰਾਂਜਸਾ ਛੋਟੀਆਂ ਮੋਟੀਆਂ ਕੋਈ ਵੱਡੀ ਗੱਲ ਨਹੀਂ ਹੈਗੀ ਵੀਰੇ ਅਸੀਂ ਉਹਦਾ ਲਾਜ ਕਰਾਉਨੇ ਆ ਮੇਰੇ ਬੇਟੇ ਦਾ ਹਲੇ 25 ਟਾਂਕੇ ਨੇ ਉਹਦੇ ਲੱਤ ਟੁੱਟੀ ਹੋਈ ਹੈ ਮੈਂ ਤਾਂ ਹਜੇ ਲਾਜ ਕਰਾਉਣੀ ਫਿਰਦੇ ਹਾਂ ਸਤਾ ਕੋਈ ਨਾ ਹੋਣੀ ਤਰ ਹੈਗਾ ਰਾਫਟ ਨਹੀਂ ਦਿੱਤੀ ਥਾਣੇ ਚ ਇਹ ਕਹਿੰਦੇ ਨੇ ਇਲਜ਼ਾਮ ਲਾਉਂਦੇ ਨੇ ਸਾਡੇ ਤੇ ਕਹਿੰਦੇ ਸਾਥੋਂ ਧਾਰਾ ਲਵਾਉਂਦੀ ਫਿਰਦੀ ਐ ਸਾਨੂੰ ਕਹਿੰਦੀ ਵੀ ਐਨੀਆਂ ਮੇਰੇ ਤੇ ਧਾਰਾ ਲਾਓ ਐਨੀਆਂ ਸਾਨੂੰ ਉਹ ਬੰਦਾ ਦੇ ਦੇਣ ਵੀਰੇ ਇਹ ਜੋ 60 80 ਜਾਣੀ ਸਾਡਾ ਕੰਮ ਜਾਣੇ ਕੁਸ ਬਣੇ ਉਹ ਬੰਦਾ ਦੇ ਲੈਣ ਜਿਹਨੇ ਇਹਨਾਂ ਨੂੰ ਕਿਹਾ ਵੀ ਧਾਰਾ ਲਵਾਉਂਦੀ ਫਿਰਦੀ ਐ ਅਸੀਂ ਤਾਂ ਹਜੇ ਰਵਟ ਵੀ ਨਹੀਂ ਦਿੱਤੇ ਸਾਨੂੰ ਲੋਕ ਕਹਿੰਦੇ ਨੇ ਵੀ ਰਵਟ ਦਿਓ ਅਸੀਂ ਵੀਰੇ ਮੈਂ ਆਪਣੇ ਬੇਟੇ ਨੂੰ ਰਾਜ ਕਰਾਉਂਦੀ ਵੀ ਬੇ ਇਲਾਜ ਕਰਾਏ ਤੋਂ ਬਾਅਦ ਸੋਚੂੰਗੀ ਜੋ ਡਾਕਟਰ ਦੀ ਰਿਪੋਰਟ ਆਉਗੀ ਫਿਰ ਕਦਮ ਚੱਕੂੰਗੀ ਮੈਂ ਉਹਦੇ ਦਮ ਤੇ ਚੱਕੂੰਗੀ ਵੀਰੇ ਮੈਂ ਜੱਥੇ ਬੰਦੀਆਂ ਨੂੰ ਕਿਉਂ ਲੂੰਗੀ ਵਿੱਚ ਨਾ ਜੱਥੇ ਬੰਦੀਆਂ ਨਾਲ ਮੈਂ ਕੋਈ ਗੱਲ ਕਰੀ ਲੋਕ ਮੇਰੇ ਮੂੰਹ ਤੇ ਆ ਕੇ ਗੱਲ ਕਰੇ ਕਿਹੜਾ ਕਹਿੰਦਾ ਵੀਰੋ ਵਰਜੀਤ ਨੇ ਸਾਨੂੰ ਆਏ ਕਿਹਾ ਵੀ ਇਹ ਧਾਰਾਂ ਲਾ ਦੋ ਇਹਦੇ ਚ ਕਹਿ ਫਿਰ ਲੈਰੇ ਵਾਲੇ ਮਾਸਲੇ ਚ ਜਦੋਂ ਲੈਰੇ ਵਾਲੇ ਮਾਸਲੇ ਸੀ ਵੀ ਅਸੀਂ ਜਾਵਾਂਗੇ ਨਹੀਂ ਮੇਰੇ ਬੇਟਾ ਕਹਿੰਦਾ ਕਹਿੰਦਾ ਤੁਸੀਂ ਛੰਡੇ ਚੱਕੀ ਫਿਰਦੇ ਮਮੀ ਜਾਂਦੇ ਨਹੀਂ ਆਗੂ ਫੋਨ ਨਹੀਂ ਚੱਕਦੇ ਸਾਡੇ ਬੱਚੇ ਸਾਨੂੰ ਲੈ ਗਏ ਵੀਰੇ ਅਸੀਂ ਜਾ ਕੇ ਕਰਿਆ ਉਹ ਕਰ ਲੇ ਮਾਮਾ ਧੀਆਂ ਛਡਵਾ ਲੀਆਂ ਸੀ ਕੱਲੇ ਮੁੰਡੇ ਨੂੰ ਹੱਤਕੜੀ ਲਾ ਕੇ ਲੈ ਗਏ ਉਹ ਕਹਿੰਦੇ ਤੁਸੀਂ ਜਿੱਥੇ ਬੱਤੀ ਦੀਆਂ ਲੰਗਣਾ ਕਰਤੀ ਜੇ ਤੁਹਾਡੇ ਥੱਪੜ ਧੌਲ ਮਾਰ ਦਿੰਦੇ ਉੱਥੇ ਵੀ ਸਾਡੀ ਬੇਇੱਜ਼ਤੀ ਹੋ ਜਾਂਦੀ ਉਦੋਂ ਵੀਰੇ ਸਾਡੀ ਇੱਜ਼ਤ ਹੁੰਦੀ ਹੈ ਜਦੋਂ ਗੋਤਨੀ ਫੜ ਕੇ ਪੁਲਿਸ ਸਾਨੂੰ ਚੱਕ ਕੇ ਲੈ ਜਾਂਦੀ ਹੈ ਉਦੋਂ ਸਾਡੀ ਇੱਜ਼ਤ ਬੰ ਉਹ ਸੇਵਕ ਨੇ ਤੇ ਸੈਬੀ ਨੇ ਸਾਡੇ ਘਰੇ ਆ ਕੇ ਕਿਹਾ ਬੱਚੇ ਸਾਡੇ ਘਰੇ ਬੈਠੇ ਸੀਗੇ ਉਦੋਂ ਵਿੱਚ ਵੀ ਤੂੰ ਤੂੰ ਮੈਂ ਮੈਂ ਬਹੁਤ ਹੋਈ ਫਿਰ ਸੇਵਕ ਨੇ ਬਾਅਦ ਚ ਮਾਫੀ ਵੀ ਮੰਗੀ ਐ ਬਲਾਕ ਦੇ ਵਿੱਚ ਬੁਲਾਏ ਵੀ ਕੇ ਵੀ ਭੈਣਾ ਕਿਉਂ ਨਹੀਂ ਆਉਂਦੀ ਆਉਂਦੀ ਆ ਉਸ ਕਰਕੇ ਵੀ ਅਸੀਂ ਘਰੇ ਬੈਠੇ ਤਾਂ ਤਾਂ ਅਸਤੀਫਾ ਦਿੱਤਾ ਵੀ ਸੁਣਦਾ ਸਾਡਾ ਕੋਈ ਹੈ ਹੀ ਨਹੀਂ ਕੋਈ ਵੀ ਗੱਲ ਪਿੰਡ ਸਾਨੂੰ ਤੰਗ ਕਰੀ ਜਾਂਦਾ ਵੀ ਸਾਡੇ ਤੁਸੀਂ ਕੋਈ ਕਿਸੇ ਕੁੰਡੀ ਫੜ ਲਈ ਕਿਸੇ ਦਾ ਕੁਝ ਕਰ ਲਈ ਵੀ ਸਾਡਾ ਕੰਮ ਕਰਵਾਓ ਜਦ ਇਹ ਸੁਣਦੇ ਨਹੀਂ ਵੀਰੇ ਅਸੀਂ ਅੱਕ ਕੇ ਅਸਤੀਫਾ ਦਿੱਤਾ ਸੀ ਜੀ ਨਾਮ ਹੈ ਜੀ ਤੁਹਾਡਾ ਬਲਜੀਤ ਗੌਰ ਜੀ ਪਿੰਡ ਪਿੰਡ ਲੇਲਕਲਾਂ ਜੀ ਕਸਾਨ ਜੁਨੀਅਰ ਚ ਕੰਮ ਕਰਦੀ ਸੀ ਜੀ ਬਲਾਕ ਆਗੂਆਂ ਮਜ਼ਦੂਰ ਜਥੇਬੰਦੀ ਦੀ ਜਿੱਦੇ ਤੋਂ ਧਰਨਾ ਲੱਗਿਆ ਸੀ ਪੈਟਰੋਲ ਪੰਪ ਤੇ ਪਹਿਲੇ ਦਿਨ ਤੋਂ ਦੂਜਾ ਦਿਨ ਛੱਡ ਕੇ ਤੀਜੇ ਦਿਨ ਮੈਂ ਉੱਥੇ ਜਾਣ ਲੱਗੀ ਸੀ ਉਹਦੇ 2-4 ਬੁਣੀਆਂ ਲੈ ਕੇ ਗਈ ਉਦੋਂ ਬਾਅਦ ਜੀ ਮੈਂ 80-85 ਬੁਣੀਆਂ ਤੇ ਕਰਤੀਆਂ ਇਹ ਜਥੇਬੰਦੀ ਦਾ ਮੈਂ ਇੰਨਾ ਖਿੱਚ ਕੇ ਕੰਮ ਕਰਿਆ ਜਿੰਨਾ ਵੀ ਕਹਿ ਦਾਂ ਤੁਸੀਂ ਅੱਜ ਜਥੇਬੰਦੀ ਜੋ ਮੇਰੇ ਤੇ ਦੋਸ ਲਾਉਂਦੀ ਐ ਉਹ ਦੋਸ ਹੈ ਨਹੀਂਗਾ ਕਿਵੇਂ ਨਹੀਂ ਹੈਗਾ ਜੀ ਅਸੀਂ ਉਹਨਾਂ ਦੀ ਤਸੀਬਾ ਆਪਦੀਆਂ ਜਿਹੜੀਆਂ ਪ੍ਰੋਬਲਮਾਂ ਸੀ ਜਦ ਅਸੀਂ ਇਹ ਪਹਿਣਾ ਮੱਥ ਦੀਆਂ ਸੀ ਸਾਡੇ ਪੂਰੇ ਨਹੀਂ ਹੁੰਦੇ ਸੀ ਅਸੀਂ ਇੱਕ ਦੋ ਆਗੂਆਂ ਨੂੰ ਵੀ ਕਿਹਾ ਵੀ ਵਿੱਚ ਕੋਈ ਵੀਰ ਸਾਰੀ ਜਥੇਬੰਦੀ ਸਤਿਕਾਰਯੋਗ ਹੈ ਜੇ ਅਸੀਂ ਕਹਿੰਨੇ ਆ ਵੀ ਗ੍ਰਾਹਾ ਜਥੇਬੰਦੀ ਵਧੀਆ ਹੈ ਅਸੀਂ ਜਦ ਮੇਰੇ ਨਾਲ ਮੈਂ ਆਪ ਕੰਮ ਕਰਦੀ ਸੀ ਵੀਰਾ ਸੂਬਾ ਕੰਮ ਕਰਦਾ ਸੀ ਧਰਵਿੰਦਰ ਕੰਮ ਕਰਦਾ ਸੀ ਸਾਨੂੰ ਕੋਈ ਕਹਿ ਨਹੀਂ ਸਕਦਾ ਵੀ ਇਹਨਾਂ ਵਿੱਚ ਕੋਈ ਕਮੀ ਹੈ ਠੀਕ ਹੈ ਅਸੀਂ ਕਹਿੰਦੀਆਂ ਦੀਆਂ ਵੀ ਵੀਰੇ ਕਿਸੇ ਕਾਰਨ ਸਾਨੂੰ ਆ ਕੇ ਘਰੇ ਪੁੱਛੋ ਸਾਲ ਹੋ ਗਿਆ ਸਾਨੂੰ ਬੈਠੀਆਂ ਨੂੰ ਕਾਹਤੋਂ ਬੈਠੀਆਂ ਉਹ ਬਤੀਰੇ ਦੀ ਕਾਰਨ ਅਸੀਂ ਬੈਠੀਆਂ ਅਸੀਂ ਦੱਸਣਾ ਨਹੀਂ ਚਾਹੁੰਦੀਆਂ ਕਿ ਧੀ ਪਹਿਣਦੀ ਇਹਦੇ ਵਿੱਚ ਸਾਨੂੰ ਪ੍ਰੋਬਲਮ ਆਉਂਦੀ ਆ ਅਸੀਂ ਧੀ ਪਹਿਣਦੀ ਰਾਖੀ ਕਰਦੇ ਆ ਵੀਰੇ ਅਸੀਂ ਇੱਜਤ ਨੰਗੀ ਨਹੀਂ ਕਰ ਸਕਦੇ ਜਨਤਕ ਚ ਕੀ ਹੋਇਆ ਕੀ ਸੀ ਮਤਲਬ ਕਿ ਜਿਹੜਾ ਧੀਆਂ ਪਹਿਣ ਵਾਲੀ ਗੱਲ ਕਰਦੇ ਆਪਾਂ ਗੱਲ ਕਰਦੇ ਆ ਵੀਰੇ ਜੋ ਕੋਈ ਉਹ ਬੰਦਾ ਹੁੰਦਾ ਸਾਰੀ ਜਥੇਬੰਦੀ ਮਾੜੀ ਨਹੀਂ ਹੁੰਦੀ ਆਗੂ ਹੈ ਕੋਈ ਆਗੂ ਹੈ ਵੀਰ ਜੀ ਅਸੀਂ ਨਾਂ ਲੈਣਾ ਨਹੀਂ ਚਾਹੁੰਦੇ ਕਿਉਂ ਸਾਡੀ ਧੀਆ ਭੈਣਾਂ ਨੇ ਪੰਜਾਬ ਦੀਆਂ ਇਸ ਤਰ੍ਹਾਂ ਦੀ ਮੰਗ ਕਰਦੇ ਹੋ ਸਾਕੂ ਤੋਂ ਕਿਸ ਤਰ੍ਹਾਂ ਹੀ ਕਾਰਵਾਈ ਹੋਣੀ ਚਾਹੀਦੀ ਅਸੀਂ ਜੇ ਆਪਦੇ ਨਾਲ ਉਹਦੇ ਨਾਲ ਕੰਮ ਕਰਨੇ ਨਹੀਂ ਚਾਹੁੰਦੀਆਂ ਨਾ ਅਸੀਂ ਉਸ ਆਗੂ ਨਾਲ ਖੜਨਾ ਚਾਹੁੰਦੀਆਂ ਜੇ ਕੱਲ ਨੂੰ ਉਹ ਆਗੂ ਨੂੰ ਬਾਹਰ ਕੱਢ ਦਿੱਤਾ ਜਾਂਦਾ ਤੁਸ ਤੁਹਾਨੂੰ ਫਿਰ ਵਿੱਚ ਸ਼ਾਮਲ ਕਰਨ ਨੂੰ ਕਹਿੰਦੇ ਨਹੀਂ ਜਦੋਂ ਸਾਡੇ ਤੇ ਚਿੱਕੜ ਲਾਇਆ ਵੀਰੇ ਹੁਣ ਸਾਨੂੰ ਅੱਜ ਸਮੁੰਦਰ ਦੀ ਦੇ ਵਿੱਚੋਂ ਦੋ ਹੀ ਕਬਾੜੀਆਂ ਕੱਢੀਆਂ ਜਾਂਦੀਆਂ ਨੇ ਉਹਨਾਂ ਤਾਂ ਕਮੀ ਆਉਂਦੀ ਨਹੀਂ ਸਾਨੂੰ ਤਾਂ ਇਹ ਗੱਲ ਦਾ ਬਹੁਤ ਜ਼ਿਆਦਾ ਮਹਿਸੂਸ ਹੋ ਗਿਆ ਮੇਰੇ ਜਿੰਨਾ ਤਾਂ ਕੰਮ ਕਿਸੇ ਆਗੂ ਨੇ ਅੱਜ ਤੱਕ ਮੈਂ ਕਹਿੰਨੀ ਆ ਵੀਰੇ ਮੈਂ ਦੇਖਿਆ ਨਹੀਂ ਜਿੰਨਾ ਮੈਂ ਕੰਮ ਕਰਿਆ ਅੰਨਾ ਦਿਹਾੜੀ ਕੀਤੀ ਠੀਕ ਹੈ ਜਦੋਂ ਮੇਰੇ ਤੇ ਦੋਸ਼ ਲਾਇਆ ਵੀ ਇਹਨਾਂ ਨੇ ਨੂਰਾਨੀ ਦੀ ਗੱਲ ਰੱਖੀ ਵੀ ਜਵਾਬ ਦਿਵਾਓ 18 ਸਾਲ ਤੱਕ ਜਵਾਬ ਨਹੀਂ ਦਿਵਾਏ ਜਾਂਦੇ ਮੈਂ ਕਹਿੰਨੀ ਆ ਜਵਾਬ 4 ਸਾਲ ਹੋ ਗਏ ਆਪਣੇ ਦਮ ਤੇ ਲੈ ਕੇ ਮੈਂ ਪੜ੍ਹਾਏ ਨੇ 10ਵੀਂ ਚ ਮੇਰੀ ਪੋਤੀ ਐ 8ਵੀਂ ਚ ਮੇਰਾ ਪੋਤਾ ਐ ਨੂਰਾਨੀ ਮੇਰੇ ਘਰੇ ਐ ਉਹ ਕੋਈ ਆਪਣੀਆਂ ਘਰ ਦੀਆਂ ਪ੍ਰੋਬਲਮਾਂ ਚ ਜੀ ਚਲੋ ਠੀਕ ਆਪਦੇ ਪੇਕੇ ਸਾਰੇ ਦੁਨੀਆ ਤ ਜਾਂਦੀ ਆਈ ਜੀ ਜਥੇ ਬੰਦੀ ਦਾ ਮੈਂ ਕੋਈ ਸਾਥ ਨਹੀਂ ਮੰਗਿਆ ਅੱਜ ਇਹ ਜਿਹੜਾ ਇਹਨਾਂ ਨੇ ਮੇਰੇ ਤੇ ਚਿੱਕੜ ਲਾਇਆ ਇਹ ਬੇਫਜ਼ੂਲ ਹੈ ਅਸੀਂ ਤਾਂ ਕੋਈ ਜਿਹੜੀਆਂ ਪ੍ਰੋਬਲਮਾਂ ਤੋਂ ਤੰਗ ਆਈਆਂ ਸੀ ਸਾਰੇ ਆਗੂਆਂ ਨੂੰ ਪਤਾ ਹੈ ਵੀਰਾ ਬਹਾਦਰ ਸਿੰਘ ਨੂੰ ਵੀ ਕਿਹਾ ਹੋਇਆ ਹੈ ਵੀਰੇ ਸੂਬੇ ਨੂੰ ਵੀ ਕਿਹਾ ਸੀ ਫਿਰ ਸਾਡੀ ਨਹੀਂ ਮੰਨੀ ਗਈ ਨਹੀਂ ਸੁਣੀ ਗਈ ਉਹਨਾਂ ਤੋਂ ਤੰਗ ਆ ਕੇ ਜੀ ਅਸੀਂ ਤਸੀਫਾ ਦਿੱਤਾ ਆਪਦੀਆਂ ਕਮੀਆਂ ਦੇ ਪਰਦੇ ਪਾਉਣ ਵਾਸਤੇ ਆਪਦੇ ਪਰਦੇ ਪਾਉਣ ਦੇ ਦੋ ਸਲਾਈ ਜਾ ਰਹੇ ਹਾਂਜੀ ਹਾਂਜੀ ਮੇਰਾ ਨਾਮ ਜਸਬੀਰ ਕੌਰ ਹੈ ਜੀ ਲਹਿਰੇ ਬਲਾਕ ਦੀ ਆਗੂ ਆ ਜੀ ਅਗਰ ਆਹ ਜੱਥੇ ਵੰਦੀ ਜੀ ਅਗਰ ਆਹ ਜੱਥੇ ਦੇਵਿੰਦਰ ਜੀ ਕੰਮ ਕਰਦੇ ਤੇ ਜੀ ਹੁਣ ਅਸੀਂ ਉੱਥੋਂ ਦੀ ਸੇਵਾ ਦੇ ਚੁੱਕੇ ਹਾਂ ਕੀ ਕਾਰਨ ਸੀ ਸੇਵਾ ਦੇਣ ਦਾ ਜੀ ਉਹਨਾਂ ਆਗੂਆਂ ਦਾ ਕੋਈ ਚੱਲਣ ਚਾਲ ਠੀਕ ਨਹੀਂ ਸੀ ਇਸ ਕਰਕੇ ਅਸੀਂ ਸੇਵਾ ਦਿੱਤਾ ਹੁਣ ਉਹ ਆਗੂ ਸਾਡੇ ਤੇ ਚਿੱਕੜ ਦੇਖਦੇ ਨੇ ਉਹ ਕਹਿੰਦੇ ਨੇ ਸਾਨੂੰ ਵੀ ਇਹ ਜ਼ਮੀਨ ਕਰਕੇ ਦੀ ਅਸੀਂ ਮੋਦੀ ਕੋਲੇ ਵੀ ਜ਼ਮੀਨ ਕਰਕੇ ਗਏ ਤੇ ਉੱਥੇ ਕਿਹੜਾ ਸੀ ਭਾਂਡੇ ਲੈਣ ਗਏ ਤੇ ਮੋਦੀ ਕੋਲੇ ਜ਼ਮੀਨ ਕਰਕੇ ਲੜਦੇ ਤੇ ਅਸੀਂ ਜ਼ਮੀਨ ਕਰਕੇ ਲੜਦੇ ਰਹਾਂਗੇ ਇਸ ਕਰਕੇ ਜਿਹੜੀ ਮੇਰੀ ਜ਼ਮੀਨ ਹੈ ਉਹ ਤਾਂ ਕਨੇ ਸਾਲਾਂ ਤੋਂ ਮੈਂ ਦੇ ਚੁੱਕੀ ਆ ਮੇਰਾ ਉਹ ਚ ਕੋਰਟ ਚ ਚੱਲਦਾ ਉਹ ਮੈਂ ਆਪੇ ਨਿਵੇੜੂਗੀ ਮੈਂ ਬਾਦ ਦਰ ਨੂੰ ਪੁੱਛਣਾ ਚਾਹੁੰਨੀ ਆ ਇਹ ਬਾਦ ਦਰ ਕਹਿੰਦਾ ਵੀਰਾ ਕਹਿੰਦਾ ਵੀ ਦੇਖੀ ਇਹ ਇਹ ਆਪਦੇ ਆਪਦੇ ਹਿਸਾਬ ਨਾਲ ਜਥੇਵੰਦੀ ਚਲਾਉਂਦੀਆਂ ਨੇ ਇਹਨਾਂ ਦੇ ਹਿਸਾਬ ਨਾਲ ਨਹੀਂ ਚੱਲਦੀ ਕਾਇਦੇ ਕਾਨੂੰਨ ਦੇ ਹਿਸਾਬ ਨਾਲ ਚੱਲੂਗੀ ਹੁਣ ਕਾਇਦਾ ਕਾਨੂੰਨ ਇਹਨਾਂ ਦਾ ਜੇ ਬਾਧਰ ਰੱਖ ਲੈਂਦਾ ਉਹ ਉਹ ਕਾਇਦਾ ਕਾਨੂੰਨ ਚੰਗਾ ਹੈ ਜੇ ਉਹਨੂੰ ਵਿੱਕੀ ਦਾ ਮਸਾਲਾ ਪੁੱਛੇ ਬਾਧਰ ਨੂੰ ਬਲਾਕਕਾਰਾਂ ਦੇ ਮਸਲੇ ਤਾਂ ਇਹ ਰੱਖ ਲੈਂਦੇ ਨੇ ਇਹ ਸਾਡੇ ਮਸਲੇ ਵਾਲੇ ਕਹਿੰਦੇ ਆਪਦੇ ਹਿਸਾਬ ਨਾਲ ਚਲਾਉਂਦੀਆਂ ਨੇ ਮਸਲੇ ਇਹ ਤਾਂ ਨਹੀਂ ਅਸੀਂ ਮਸਲਾ ਲੈਂਦੇ ਇਹ ਮੈਂ ਵੀਰੇ ਨੂੰ ਇਹ ਗੱਲ ਕਹਿਣਾ ਚਾਹੁੰਦੀ ਆ ਵੀ ਸਾਡੇ ਤੇ ਚਿੱਕੜ ਨਾ ਡੇ ਅੱਗੇ ਚਿੱਕੜ ਦੇ ਡੇਗਣ ਦੀ ਵਜ੍ਹਾ ਇਹ ਕਹਿੰਦੇ ਵੀ ਅਸੀਂ ਔਰਤਾਂ ਦਾ ਸਤਿਕਾਰ ਕਰਦੇ ਆਂ ਜੇ ਔਰਤਾਂ ਦਾ ਸਤਿਕਾਰ ਕਰਦਾ ਹੈ ਬਾਈ ਸਾਡੇ ਨਾਲ ਆ ਕੇ ਬੰਦਿਆਂ ਵਾਂਗੂ ਬੰਦਿਆਂ ਵਾਂਗੂ ਆ ਕੇ ਸਾਡੇ ਨਾਲ ਗੱਲ ਕਰ ਲੈ ਤੀਵਿਆਂ ਵਾਂਗੂ ਮੇਹਣੇ ਨਾ ਦੇਵੇ ਸਾਨੂੰ ਮੇਹਣੇ ਦੇਣ ਦੀ ਕੋਸ਼ਿਸ਼ ਨਾ ਕਰੇ ਵੀ ਅਸੀਂ ਮੇਹਣੇ ਦੇਵਾ ਇਹਨਾਂ ਨੂੰ ਇਹ ਜਿਹੜਾ ਰਾਮਚੰਦ ਹੈ ਚੋਟੀਆਂ ਇਹ ਕਹਿੰਦਾ ਜੇ ਦੋ ਵਾਲਟੀਆਂ ਸਮੁੰਦਰ ਚੋਂ ਨਿਕੜੀਆਂ ਕੋਈ ਫਰਕ ਨਹੀਂ ਪੈਂਦਾ ਜਿਹੜੀ ਸਾਡੀ ਭੈਣ ਹੈ ਕਰਮਜੀਤ ਖੰਡੇਵਾਦ ਜਦੋਂ ਉਹ ਜਥੇਬੰਦੀ ਚ ਸਾਡੇ ਨਾਲ ਕੰਮ ਕਰਦੀ ਸੀ ਉਹਨੂੰ ਇਹ ਰੋਜ਼ ਫੋਟੋਆਂ ਪਾਉਂਦਾ ਤੀਗਾ ਰਾਮਚੰਦ ਜਿੱਦਿਆਂ ਉਹਦਾ ਕੋਈ ਮਸਲਾ ਹੋਇਆ ਉਹਦੇ ਉਹਨੇ ਫੋਟੋ ਪਿੱਛਾ ਹਟਾ ਲਈ ਉਹਦਾ ਨੰਬਰ ਬਲਾਕ ਕਰਤਾ ਉਸ ਤੋਂ ਬਾਅਦ ਉਹਦੀ ਯਾਤ ਨਹੀਂ ਪੁੱਛੀ ਇਹਨਾਂ ਨੇ ਇਹ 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 ਜੇ ਬਤੀਰੇ ਨੇ ਬਈ ਇਹਨਾਂ ਦੇ ਆਗੂਆਂ ਦੇ ਇਹ ਸਾਡੇ ਨਾਲ ਆ ਕੇ ਬੰਦਿਆਂ ਵਾਂਗੂ ਗੱਲ ਕਰਨ ਚਾਹੇ ਸਾਡੇ ਪਿੰਡ 'ਚ ਇਕੱਠ ਰੱਖਣਾ ਚਾਹੇ ਆਪਦੀ ਕਿਤੇ ਮੀਟਿੰਗ ਰੱਖਣਾ ਸਾਡੀ ਗੱਲ ਸੁਣਨੇ ਇਹ ਸਾਡੇ ਦੇ ਉਲਟਾ ਚਿੱਕੜ ਨਾ ਡੇਗਣਾ ਜਿਹੜਾ ਵੀ ਆਗੂ ਇਹ ਚੋ ਦਸੂਵਾ ਦੇ ਕੇ ਜਾਂਦਾ ਉਹਨੂੰ ਬਸ ਐਂ ਕਹਿ ਦਿੰਦੇ ਨੇ ਚਿੱਕੜ ਦੇ ਕੇ ਵੀ ਮੁਰਕਿਓ ਚੰਡਾ ਡੰਡਾ ਲੈ ਕੇ ਬੈਠਣ ਜੋਗਾ ਵੀ ਨਾ ਰਹੇ ਜਥੇਬੰਦੀ ਦੇ ਵਿੱਚ ਇੱਕ ਕਾਰਨ ਕੀ ਸੀਗਾ ਤੁਹਾਡਾ ਜਿਹੜਾ ਵੀ ਅਸਤੀਫਾ ਦਿੱਤਾ ਹੈਗਾ ਕੋਈ ਔਰਤਾਂ ਨਾਲ ਜਿਹੜੀ ਬਦਸਲੂਕੀ ਹੁੰਦੀ ਸੀ ਜਾਂ ਕੀ ਸੀ हां जी ਅਸੀਂ ਕਿਸੇ ਕੁੜੀ ਨਾਲ ਗਈਆਂ ਤੀਆਂ ਜੀ ਉਹ ਕੁੜੀ ਦਾ ਰੌਲਾ ਸੀ ਉਹਦੇ ਸੌਰਿਆਂ ਨਾਲ ਉਹ ਉਹਦਾ ਜਦ ਰੌਲਾ ਜੀ ਸੀ ਉਹਦੇ ਨਾਲ ਗਈਆਂ ਬਾਅਦ ਚ ਉਹਦੇ ਠਾਣੇ ਚ ਗਈਏ ਉਹਦੇ ਨਾਲ ਸਾਰਾ ਉਹਦੇ ਨਾਲ ਮਸਲਾ ਹੱਲ ਕਰਿਆ ਉਹਦਾ ਲੰਬਰ ਮੈਨੂੰ ਦਿੱਤਾ ਗਿਆ ਮੈਂ ਉਹਦੇ ਨਾਲ ਗੱਲਬਾਤ ਕਰਦੀ ਰਹੀ ਮੈਂ ਉਹ ਧੀ ਬਣਾ ਲਈ ਆਪਣੀ ਉਹ ਮੇਰੇ ਕੋਲ ਹੁਣ ਵੀ ਆਉਂਦੀ ਹੈ ਅੱਜ ਵੀ ਆਉਂਦੀ ਹੈ ਇਹ ਆਗੂਆਂ ਨੇ ਉਹਨੂੰ ਦਬਕ ਕੇ ਦਿੱਤੇ ਬਿਨੈਤਾ ਸਾਡੇ ਹਿਸਾਬ ਨਾਲ ਚੱਲ ਨਹੀਂ ਤੇਰਾ ਮਸਲਾ ਹੱਲ ਨਹੀਂ ਹੋਣ ਦਿੰਦੇ ਉੱਪਰ ਆਗੂਆਂ ਕੋਲ ਗੱਲ ਪਹੁੰਚਾਈਏ ਹਾਂ ਉੱਪਰ ਆਗੂਆਂ ਕੋਲੇ ਪਹੁੰਚਾਈਏ ਕੋਈ ਆਗੂ ਨੇ ਸਾਡੀ ਸੁਣਮਾਈ ਨਹੀਂ ਕਰੀ ਜੀ ਇਹੇ ਕਰਕੇ ਕੀਤਾ ਹੈ। ਹਾਂ, ਇਸੇ ਕਰਕੇ ਦਿੱਤਾ ਹੈ। ਫਿਰ ਹੁਣ ਇਹ ਬਾਦਰ ਦੀ ਨਾਲ ਚਲਦੀ ਹੈ ਜਸੇਵੰਦੀ। ਈ ਹੋਰ ਕੁੜੀ ਐ। ਇਹ ਕੋਟ ਦਾ ਮਸਲਾ ਕਰਿਆ ਇਹਨਾਂ ਨੇ। ਉਹਦੇ ਉਹਦੇ ਤਲਾਕ ਦਵਾਇਆ। ਉਹ ਤੋਂ 60 ਲੱਖ ਰੁਪਈਆ ਲੈਂਤਾ ਇਹਨਾਂ ਨੇ। ਉਹ ਉਹਦੇ ਵਾਰੀ ਇਹਨਾਂ ਦਾ ਕਾਇਦਾ ਕਾਨੂੰਨ ਕਹਿੰਦੇ ਸਾਨੂੰ ਪੜ੍ਹ ਕੇ ਸੁਣਾ ਦੇਣ। ਸਾਨੂੰ 5 ਸਾਲ ਹੋ ਗਏ। ਸਾਨੂੰ ਉਹ ਕਾਇਦਾ ਕਾਨੂੰਨ ਨਹੀਂ ਮਿਲਿਆ ਹੈਗਾ। 60 ਲੱਖਾਂ ਦਾ ਇਲਜ਼ਾਮ ਵੱਡਾ ਲਾ ਰਹੇ ਨੇ। ਨਾ 60 ਲੱਖ ਲੈਂਤਾ ਜੀ ਉਹਨਾਂ ਦਵਾਇਆ ਉਹ ਕੁੜੀ ਨੂੰ। ਵੀ ਦੋੜੇ ਸੇਮਨਾ ਦਵਾਏ ਉਹ ਇਹਨਾਂ ਦੇ ਕੈਦਿਆ ਕਾਨੂੰਨ ਚ ਆਉਂਦਾ ਬਾਦਰ ਨੂੰ ਪੁੱਛਣਾ ਚਾਹੁੰਦੇ ਆ ਅਸੀਂ 11 ਦਿਨ ਧਰਨਾ ਲਾਇਆ 13 ਦਿਨ ਧਰਨਾ ਲਾਇਆ ਸਾਡੇ ਪਿੰਡ ਚੋਂ 14 ਲੱਖ ਰੁਪਈਆ ਇਕੱਠਾ ਹੁੰਦਾ ਹੈਗਾ ਉਹਦਾ ਸਾਫ ਖਿਤਾਬ ਕੌਣ ਦਿੰਦਾ ਬਈ ਜਿਹੜਾ ਹੋਰੇ ਜਥੇਬੰਦੀ ਚ 2 2 2.5 2.5 ਕਿੱਲੇ ਤੇ ਇਹਨਾਂ ਦੇ 11 11 ਕਿੱਲੇ ਕਰ ਗਏ ਫਿਰ ਉਹਨਾਂ ਦਾ ਵੀ ਹਿਸਾਬ ਦੇਣ ਇਹ ਦਿੱਲੀ ਵਾਲੇ ਬਈ ਪੈਸਾ ਹੋ ਗਿਆ ਅੰਦਾ ਇਹਨਾਂ ਨੇ ਆਗੂਆਂ ਨੇ ਗੱਡੀਆਂ ਲੈ ਲਈਆਂ ਗੱਡੀਆਂ ਲੈ ਕੇ ਘੁੰਮਦੇ ਫਿਰਦੇ ਨੇ ਅਸੀਂ ਬੱਸਾਂ ਤੇ ਚੜਦੇ ਆ ਇਹਨਾਂ ਤੋਂ 10 10 ਰੁਪਈਏ ਮੰਗਦੇ ਆ ਇਹਨਾਂ ਨੂੰ ਆਏ ਪੁੱਛੋ ਵੀ ਔਰਤਾਂ ਦਾ ਸਤਿਕਾਰ ਕਰਦੇ ਆ ਤੁਸੀਂ ਕਿਹੜੀ ਔਰਤ ਦਾ ਤੁਸੀਂ ਤੇ ਬੈਂਕ 'ਚ ਨਾਮ ਲਿਖਿਆ ਰੱਖਿਆ ਜੱਥੇਬੰਦੀ 'ਚ ਕਿਸੇ 'ਚ ਲਿਖਿਆ ਹੋਇਆ ਹੈਗਾ ਔਰਤਾਂ ਦਾ ਕੀ ਸਤਿਕਾਰ ਹੈ ਤਾਂ ਬੇਬਠਿਆਉਣਾ ਸਤਿਕਾਰ ਹੈ ਵਿਖਾਣੇ ਦੇ ਮੁਰੇ ਤੁਸੀਂ ਬੈਠੀਆਂ ਰਹੋ ਅਸੀਂ ਅੰਦਰ ਜਾ ਕੇ ਗੱਲ ਕਰਕੇ ਇਹਨਾਂ ਅਫਸਰਾਂ ਨਾਲ ਉਹੀ ਅਫਸਰਾਂ ਨਾਲ ਸਾਡੀ ਗੱਲ ਬਣਦੀ ਹੈ ਥਾਣੇਦਾਰਾਂ ਨਾਲ ਭਾਈ ਉਹ ਵੀ ਸਾਡੇ ਨੇ ਸਾਡੇ ਨਾਲ ਗੱਲ ਕਰਦੇ ਨੇ ਦੂਣਾ ਸੁੱਟੇ ਸਾਨੂੰ ਆਏ ਕਹਿੰਦੇ ਨੇ ਕਹਿੰਦੇ ਤੁਸੀਂ ਜੂਨੀਅਰ ਦੇ ਸਖਤਰ ਹੋ ਵੀ ਤੁਸੀਂ ਪੁੱਠਾ ਸਿੱਧਾ ਬੋਲੀ ਜਾ ਇੱਥੇ 바ਰਗੇ ਖੜੀਆਂ ਅਸੀਂ ਬਣਾ ਕੇ ਰੱਖਾਂਗੇ ਅਫਸਰਾਂ ਨਾਲ ਇਹ ਆ Thank <music> you.